ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਉੱਤੇ ਜੋ ਅਨੰਦਪੁਰ ਸਾਹਿਬ ਵਿੱਚ ਮਨਾਇਆ ਜਾਂਦਾ ਬਹੁਤ ਹੀ ਜਾਹੋ ਜਲਾਲ ਨਾਲ, ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਬਾਬਾ ਰਾਜਾ ਰਾਜ ਰਾਏ ਜੀ। ਬਾਬਾ ਜੀ, ਕੀ ਕਹੋਗੇ ਜੀ ਹੋਲੇ ਮਹੱਲੇ ਬਾਰੇ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਖਾਲਸਾ ਵਾਹਿਗੁਰੂ ਜੀ ਫਤਿਹ। ਔਰਨ ਕੀ ਹੋਲੀ ਮਮ ਹੋਲਾ, ਲੋਕਾਂ ਦੀਆਂ ਹੋਲੀਆਂ, ਖਾਲਸੇ ਦਾ ਹੋਲਾ ਮਹੱਲਾ। ਅੱਜ ਸਮੂਹ ਹੋਲੇ ਮਹੱਲੇ ਦੇ ਮੌਕੇ ਤੇ ਸਮੂਹ ਖਾਲਸਾ ਪੰਥ, ਗੁਰੂ ਨਾਨਕ ਦੇਵ ਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਜਿੱਥੇ ਖਾਲਸਾ ਪੰਥ ਹੋਲਾ ਮਹੱਲਾ ਮਨਾ ਰਿਹਾ, ਸਾਡੇ ਕੋਲ ਤਾਂ ਬਸ ਆਹੀ ਰਾਗ ਰੋਣਾ ਰਹਿ ਗਿਆ, ਸਟੇਡੀਅਮ ਬਣਾ ਦਿਓ, ਆਹ ਕਰ ਦਿਓ। ਜਿਹੜੀ ਅਸਲ ਮੰਗ ਆ ਸਿੱਖਾਂ ਦੀ, ਉਹ ਤਾਂ ਕਦੇ ਰੱਖੀ ਨਹੀਂ ਆ। ਸਮੁੱਚਾ ਪੰਥ ਖਾਲਸਾ ਇਕੱਠਾ ਹੋਇਆ। ਮੈਂ ਇਸ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਕਹਿਣਾ ਵੀ ਹੰਭਲਾ ਮਾਰੋ, ਜਿਹੜੇ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਰੱਖੀਆਂ, ਭਾਈ ਜਗਤਾਰ ਸਿੰਘ ਹਵਾਰਾ ਸਣੇ, ਭਾਈ ਅੰਮ੍ਰਿਤਪਾਲ ਸਿੰਘ ਸਣੇ, ਜਿਨ੍ਹਾਂ ਨੂੰ ਸਰਕਾਰਾਂ ਨੇ ਨਜਾਇਜ਼ ਤੌਰ ਤੇ ਬੰਦ ਕੀਤਾ ਹੋਇਆ, ਉਹਨਾਂ ਨੂੰ ਤੁਰੰਤ ਸਰਕਾਰ ਛੱਡਣ, ਇਹ ਐਲਾਨ ਹੋਣਾ ਚਾਹੀਦਾ ਸੀ ਇੱਥੋਂ। ਪਰ ਅਸੀਂ ਤਾਂ ਹੋਰ ਹੀ ਰਾਜ ਰੌਲੇ ਪਾ ਕੇ ਬੈਠੇ ਆ। ਇਸ ਕਰਕੇ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਆ, ਆਹ ਖਾਲਸਾ ਪੰਥ ਹੈ, ਜਿਸ ਦਿਨ ਇਹਨਾਂ ਦੀ ਜ਼ਮੀਰ ਜਾਗ ਗਈ, ਇਹ ਘੋੜਿਆਂ ਦੀਆਂ ਲਗਾਮਾਂ ਦਿੱਲੀ ਵੱਲ ਨੂੰ ਹੋ ਗਈਆਂ, ਤੁਹਾਨੂੰ ਆਥਣ ਨੂੰ ਮੰਗਾਂ ਪੂਰੀਆਂ ਕਰਨੀਆਂ ਪੈਣਗੀਆਂ। ਹਜੇ ਇਹ ਸਬਰ ਨਾ ਪਰਖੋ ਖਾਲਸਾ ਪੰਥ ਦਾ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਸ ਹੋਲੇ ਮਹੱਲੇ ਦੀ ਸਿੱਖ ਸੰਗਤ ਨੂੰ ਫੇਰ ਦੁਬਾਰਾ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ।
ਬਾਬਾ ਜੀ, ਕਿਉਂ ਗੱਲਬਾਤ ਨਹੀਂ ਹੋ ਰਹੀ ਬੰਦੀ ਸਿੰਘਾਂ ਦੀ? ਇੰਨੇ ਟਾਈਮ ਤੋਂ ਮੋਰਚਾ ਲੱਗਿਆ ਹੋਇਆ ਏ, ਤੁਸੀਂ ਵੀ ਮੋਰਚੇ ਤੇ ਬੈਠੇ ਹੋਏ ਮੌਜੂਦ ਹੋ ਮੋਹਾਲੀ ਦੇ ਵਿੱਚ, ਤੇ ਹੁਣ ਉਸ ਤੋਂ ਬਾਅਦ ਕਿਸਾਨਾਂ ਦਾ ਅੰਦੋਲਨ ਵੀ ਚੱਲਿਆ ਸੀਗਾ ਸ਼ੰਭੂ ਬਾਰਡਰ ਤੇ, ਤੇ ਉੱਥੇ ਵੀ ਇਕੱਠ ਘਟ ਰਿਹਾ ਤੇ ਕੌਮੀ ਇਨਸਾਫ ਮੋਰਚੇ ਵਾਲਾ ਵੀ ਇਕੱਠ ਘਟ ਰਿਹਾ। ਕਿਵੇਂ ਦੇਖਦੇ ਹੋ, ਕਿਉਂ ਨਹੀਂ ਇਹਦੀ ਗੱਲ ਹੋ ਰਹੀ ਬੰਦੀ ਸਿੰਘਾਂ ਦੀ, ਜਦੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਸਰਕਾਰ ਦੇਖ ਰਹੀ ਹੈ ਸਿੱਖਾਂ ਦੇ ਵਿੱਚ ਅਸੀਂ ਫੁੱਟ ਦਾ ਸ਼ਿਕਾਰ ਆ। ਜਿਸ ਦਿਨ ਏਕਤਾ ਹੋ ਗਈ, ਅਸੀਂ ਇੱਕ ਹੋ ਕੇ ਇੱਕ ਨਿਸ਼ਾਨ ਥੱਲੇ ਆਵੇ, ਸਾਡੀ ਜ਼ਮੀਰ ਸਾਰੇ ਦੀ ਜਾਗ ਗਈ, ਉਸ ਦਿਨ ਸਰਕਾਰ ਨੂੰ ਸਾਰੇ ਮੰਗਾਂ ਦਾ ਹੱਲ ਕਰਨਾ ਪਊਗਾ। ਫਿਲਹਾਲ ਸਰਕਾਰ ਇਹ ਦੇਖਦੀ ਹੈ ਵੀ ਸਿੱਖਾਂ ਦੇ ਵਿੱਚ ਫੁੱਟ ਆ, ਅਸੀਂ ਫੁੱਟ ਦਾ ਸ਼ਿਕਾਰ ਹੋਏ ਆ। ਇਸ ਕਰਕੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ, ਆਓ ਇੱਕ ਮੰਚ ਤੇ ਇਕੱਠੇ ਹੋ ਕੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਸਾਡੇ punjab ਦੇ ਜਿਹੜੇ ਮਸਲੇ ਨੇ ਬਹੁਤ ਚਿਰ ਦੇ ਉਲਝੇ ਹੋਏ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, punjab ਦੇ ਪਾਣੀਆਂ ਦਾ ਮਸਲਾ, ਕਿਸਾਨੀ ਜਵਾਨੀ ਦਾ ਮਸਲਾ, punjab ਦੇ ਵਿੱਚੋਂ ਨਸ਼ਾ ਮੁਕਤ ਕਰਨ ਦਾ ਜਿਹੜਾ ਇਹ ਮਸਲਾ ਵੱਡਾ, ਜਿਹੜਾ ਘੁਣ ਵਾਂਗ ਸਾਨੂੰ ਟੇਢੇ ਢੰਗ ਨਾਲ ਸਰਕਾਰਾਂ ਮਾਰ ਰਹੀਆਂ ਨੇ, ਉਹ ਹੰਭਲਾ ਮਾਰ ਕੇ punjab ਦੀ ਹੋਂਦ ਨੂੰ ਬਚਾਈਏ, ਖਾਲਸਾ ਪੰਥ ਦੀ ਹੋਂਦ ਨੂੰ ਬਚਾਈਏ। ਇਹ ਸਾਡੀਆਂ ਜਿਸ ਦਿਨ ਜ਼ਮੀਰਾਂ ਜਾਗ ਗਈਆਂ ਸਾਰਿਆਂ ਦੀਆਂ, ਇਹ ਮਸਲੇ ਉਸ ਦਿਨ ਹੱਲ ਹੋਣੇ ਨੇ, ਨਹੀਂ ਇਹ ਮਸਲੇ ਕਦੇ ਹੱਲ ਨਹੀਂ ਹੋ ਸਕਦੇ।
ਜਿਹੜੇ ਮਤਲਬ ਇਹ ਦਲ ਪਹੁੰਚੇ ਹੋਏ ਨੇ, ਜਿਵੇਂ 96 ਕਰੋੜੀ ਹੈ, ਬਾਬਾ ਬੁੱਢਾ ਦਲ ਹੈ ਜੀ, ਉਹਦੇ ਮੁਖੀ ਨੇ ਬਾਬਾ ਬਲਵੀਰ ਸਿੰਘ ਜੀ, ਉਹਨਾਂ ਨੇ ਗੱਲਬਾਤ ਕੀਤੀ ਨਹੀਂ ਕੋਈ? ਤਰਨਾ ਅਕਾਲੀ ਦਲ ਵੀ ਪਹੁੰਚਿਆ ਹੋਇਆ ਹੈ।
ਮੈਂ ਤਾਂ ਸਾਰਿਆਂ ਨੂੰ ਅਪੀਲ ਕੀਤੀ ਆ ਵੀ ਆਓ ਉੱਥੇ ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਓ। ਕਹਿ ਦਿੰਦੇ ਨੇ ਅਸੀਂ ਆਵਾਂਗੇ, ਜਦੋਂ ਆਉਣਗੇ ਅਸੀਂ ਸਵਾਗਤ ਕਰਾਂਗੇ, ਜੀ ਆਇਆਂ ਨੂੰ ਆਉਣ। ਇਹ ਪੰਥ ਦੇ ਮੁਖੀ ਸਾਹਿਬਾਨ ਨੇ, ਇਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਪੰਥ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ।
ਕੀ ਕਮੀ ਦੇਖਦੇ ਹੋ ਵੀ ਜਿਹੜੇ ਸਿੱਖ ਨੇ ਇੱਥੇ ਖਾਲਸਾ ਪੰਥ ਪਹੁੰਚੇ ਹੋਏ ਤੇ ਜਿਹੜੇ ਜੇਲ੍ਹਾਂ ਵਿੱਚ ਵੀ ਨੇ ਉਹ ਵੀ ਸਿੱਖੇ ਬੰਦੀ ਨੇ, ਫਿਰ ਸਿੱਖ ਸਿੱਖ ਲਈ ਕਿਉਂ ਨਹੀਂ ਖੜ ਰਿਹਾ? ਕਿੱਥੇ ਕਮੀ ਦੇਖਦੇ ਹੋ?
ਇਹ ਤਾਂ ਹੁਣ ਇਹਨਾਂ ਨੂੰ ਪੁੱਛੋ ਨਾ ਕੀ ਕਮੀਆਂ ਨੇ, ਅਸੀਂ ਤਾਂ ਖੜੇ ਆ, ਅਸੀਂ ਤਾਂ ਮੋਰਚਾ ਲਾਈ ਬੈਠੇ ਆ, ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਪੁੱਛੋ।